ਪੁਰਾਤਨ ਭਾਰਤੀ ਕਥਾ ਕਹਾਣੀਆਂ ਦੇ ਵਿੱਚ ਅੱਜ ਤੁਹਾਨੂੰ ਕਥਾ ਸੁਣਾ ਰਹੇ ਹਾਂ, ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਰਾਜੇ ਦੇ ਦਰਬਾਰ ਵਿੱਚ ਹੋਰਨਾਂ ਦਰਬਾਰੀਆਂ ਦੇ ਨਾਲ-ਨਾਲ ਇੱਕ ਦਰਵੇਸ਼ ਕਿਸਮ ਦਾ ਦਰਬਾਰੀ ਵੀ ਸੀ। ਉਸ ਦਾ ਪਰਮਾਤਮਾ ਵਿੱਚ ਅਟਲ ਵਿਸ਼ਵਾਸ ਸੀ ਅਤੇ ਉਹ ਹਮੇਸ਼ਾ ਇਹ ਗੱਲ ਹੀ ਕਹਿੰਦਾ ਰਹਿੰਦਾ ਸੀ ਕਿ ਪਰਮਾਤਮਾ ਜੋ ਕਰਦਾ ਹੈ ਠੀਕ ਹੀ ਕਰਦਾ ਹੈ ਅਤੇ ਉਸ ਵਿੱਚ ਸਾਡਾ ਕੋਈ ਨਾ ਕੋਈ ਭਲਾ ਛੁਪਿਆ ਹੁੰਦਾ ਹੈ। ਇੱਕ ਵਾਰ ਕਿਸੇ ਤਰ੍ਹਾਂ ਰਾਜੇ ਦੇ ਇੱਕ ਹੱਥ ਦੀ ਚੀਚੀ ਕੱਟੀ ਗਈ ਅਤੇ ਜਦ ਇਸ ਗੱਲ ਦਾ ਦਰਬਾਰੀਆਂ ਨੂੰ ਪਤਾ ਲੱਗਿਆ ਤਾਂ ਉਹ ਉਸ ਨਾਲ ਹਮਦਰਦੀ ਕਰਨ ਲਈ ਉਸ ਦੇ ਮਹਿਲ ਵੱਲ ਦੌੜੇ ਅਤੇ ਸਭ ਬਹੁਤ ਮਾੜਾ ਹੋਇਆ, ਬਹੁਤ ਮਾੜਾ ਹੋਇਆ ਕਹਿ ਰਹੇ ਸਨ। ਪਰ ਦਰਵੇਸ਼ ਨੇ ਸਭ ਦੇ ਸਾਹਮਣੇ ਹੀ ਕਹਿ ਦਿੱਤਾ, ਬਹੁਤ ਚੰਗਾ ਹੋਇਆ, ਪਰਮਾਤਮਾ ਜੋ ਕਰਦਾ ਹੈ ਠੀਕ ਹੀ ਕਰਦਾ ਹੈ। ਰਾਜੇ ਨੂੰ ਉਸ ਦੀ ਗੱਲ ਸੁਣ ਕੇ ਬਹੁਤ ਗੁੱਸਾ ਆਇਆ ਅਤੇ ਉਸਨੇ ਮਹਾਤਮਾ ਪੁਰਸ਼ ਨੂੰ ਜੇਲ੍ਹ ਭਿਜਵਾ ਦਿੱਤਾ। ਇਸ ਤਰ੍ਹਾਂ 2-3 ਸਾਲ ਬੀਤ ਗਏ। ਫਿਰ ਇੱਕ ਦਿਨ ਰਾਜਾ ਜੰਗਲ ਵਿੱਚ ਸ਼ਿਕਾਰ ਖੇਡਣ ਚਲਾ ਗਿਆ। ਸ਼ਿਕਾਰ ਦੀ ਤਲਾਸ਼ ਵਿੱਚ ਉਹ ਕਾਫੀ ਦੂਰ ਨਿਕਲ ਗਿਆ। ਇਤਫਾਕਨ ਉੱਥੇ ਕੁਝ ਦੇਵਤੇ ਅਤੇ ਰਿਸ਼ੀ ਮਿਲ ਕੇ ਕੋਈ ਮਹਾਯੱਗ ਕਰ ਰਹੇ ਸਨ, ਜਿਸ ਨੂੰ ਸੰਪੂਰਨ ਕਰਨ ਲਈ ਕਿਸੇ ਮਨੁੱਖ ਦੀ ਬਲੀ ਦਿੱਤੀ ਜਾਣੀ ਜ਼ਰੂਰੀ ਸੀ। ਸੋ ਉਹਨਾਂ ਨੇ ਰਾਜੇ ਨੂੰ ਫੜ ਕੇ ਕਾਬੂ ਕਰ ਲਿਆ। ਪਰ ਜਦ ਉਸ ਨੂੰ ਯੱਗ ਵਾਲੇ ਸਥਾਨ ਤੇ ਲਿਜਾਇਆ ਗਿਆ ਤਾਂ ਉਹਨਾਂ ਦੇਖਿਆ ਕਿ ਉਸ ਦੀ ਚੀਚੀ ਕੱਟੀ ਹੋਣ ਕਾਰਨ ਉਸ ਦੀ ਬਲੀ ਨਹੀਂ ਦਿੱਤੀ ਜਾ ਸਕਦੀ, ਕਿਉਂਕਿ ਬਲੀ ਕੇਵਲ ਪੂਰਨ ਮਨੁੱਖ ਦੀ ਹੀ ਸਵੀਕਾਰ ਹੁੰਦੀ ਹੈ, ਕਿਸੇ ਵੀ ਤਰ੍ਹਾਂ ਅਧੂਰੇ ਮਨੁੱਖ ਦੀ ਨਹੀਂ। ਸੋ ਉਹਨਾਂ ਨੇ ਰਾਜੇ ਨੂੰ ਛੱਡ ਦਿੱਤਾ ਅਤੇ ਇਸ ਤਰ੍ਹਾਂ ਉਸ ਦੀ ਜਾਨ ਬਚ ਗਈ। ਆਪਣੇ ਰਾਜ ਵਿੱਚ ਵਾਪਸ ਆ ਕੇ ਉਹ ਜੇਲ੍ਹ ਵਿੱਚ ਸੁੱਟੇ ਦਰਵੇਸ਼ ਦੇ ਚਰਨੀਂ ਢਹਿ ਕੇ ਉਸ ਤੋਂ ਆਪਣੀ ਭੁੱਲ ਬਖਸ਼ਾਉਣ ਲੱਗਾ। ਦਰਵੇਸ਼ ਰਾਜੇ ਨੂੰ ਦੱਸ ਰਿਹਾ ਸੀ ਕਿ ਉਸ ਨੂੰ ਜੇਲ੍ਹ ਭੇਜਣ ਨਾਲ ਵੀ ਉਸ ਦਾ ਭਲਾ ਹੀ ਹੋਇਆ ਹੈ, ਕਿਉਂਕਿ ਬਾਹਰ ਕੁਝ ਵਿਅਕਤੀ ਉਸ ਨੂੰ ਮਾਰ ਮੁਕਾਉਣ ਦੀ ਸਾਜ਼ਿਸ਼ ਕਰ ਰਹੇ ਸਨ। ਸੋ ਦੋਸਤੋ, ਪਰਮਾਤਮਾ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸਾਂਝੀ ਕਰੋ। ਸਾਡੇ ਚੈਨਲ sirjana TV ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।